ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ 21 ਤਰੀਕ, 8ਵਾਂ ਮਹੀਨਾ, ਦਿਨ ਵੀਰਵਾਰ, ਤੇ ਜਿਹੜੀ ਵੀਡੀਓ ਹੈ ਸਾਡੇ ਰੋੜਕੀ ਪਿੰਡ ਤੋਂ ਬਣਾ ਰਹੇ ਹਾਂ ਅਸੀਂ ਘੱਗਰ ਦੀ ਬਾਈ। ਘੱਗਰ ਤੇ ਜਿਹੜਾ ਪਾਣੀ ਹੈ ਬਾਈ 21 ਫੁੱਟ ਦੇ ਤਕਰੀਬਨ ਹੋ ਰਿਹਾ। ਤੇ ਉਹ ਜਿਹੜਾ ਤੁਸੀਂ ਬਾਈ ਸਾਹਮਣੇ ਟਰੈਕਟਰ ਚੱਲਦਾ ਦੇਖ ਰਹੇ ਹੋ ਨਾ, ਉਹ ਸਾਡੇ ਪਿੰਡ ਦੀ ਦੂਜੀ ਸਾਈਡ ਭੂੰਦੜ ਵਾਲੀ ਸਾਈਡ ਆ। ਤੇ ਇਹਦੇ ਉੱਪਰਲੀ ਸਾਈਡ ਜਿੱਥੇ ਉਹ ਦਰਖਤ ਨੇ, ਉੱਥੇ ਉਹ ਭੂੰਦੜ ਪਿੰਡ ਦਾ ਮੇਨ ਬੰਨ੍ਹ ਆ, ਜਿੱਥੇ ਉਹ ਸਾਹਮਣੇ ਮੋਟਰਸਾਈਕਲ ਜਾ ਰਿਹਾ ਆ। ਇੰਨਾ ਕੁ ਏਰੀਆ ਕੁਛ ਸਾਡੇ ਪਿੰਡ ਦਾ ਹੈ, ਕੁਛ ਕੁ ਇਹਦੇ ਵਿੱਚ ਭੂੰਦੜ ਪਿੰਡ ਦਾ ਏਰੀਆ ਬਾਈ। ਤੇ ਇਹਦਾ ਜਿਹੜਾ ਇਹਨਾਂ ਨੇ ਖੇਤਾਂ ਵਾਲਿਆਂ ਨੇ ਇੱਕ ਆਪਦੇ ਤੌਰ ਤੇ ਬੰਨ੍ਹ ਪਾਇਆ ਹੋਇਆ ਹੈਗਾ, ਉਹ ਬੰਨ੍ਹ ਮੰਨ ਲਓ ਵੀ 2 ਫੁੱਟ ਬੰਨ੍ਹ ਰਹਿ ਗਿਆ ਉਹ। ਤੇ ਬਾਈ ਵਿਚਾਰੇ ਲੱਗੇ ਹੋਏ ਨੇ ਮਿੱਟੀ ਲਾਉਣ, ਹਨਾ, ਵੀ ਹੋ ਸਕਦਾ ਬਚਤ ਹੋ ਜੇ। ਤੇ ਆਪਾਂ ਵੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਇੱਥੋਂ ਇਹਨਾਂ ਦੀ ਬਚਤ ਕਰੀਂ। ਕਿਉਂਕਿ ਫਸਲ ਹੈ ਜਿਹੜੀ ਬਾਈ ਬਿਲਕੁਲ ਤਿਆਰ ਹੈ, ਝੋਨਾ ਜਿਹੜਾ ਜਮਾਂ ਗੱਭੇ ਤੇ ਆ, ਹਨਾ। ਹਰ ਇੱਕ ਬੰਦੇ ਨੂੰ ਉਮੀਦ ਹੁੰਦੀ ਹੈ, 6 ਮਹੀਨਿਆਂ ਦੀ ਮਿਹਨਤ ਆ। ਤੇ ਜਿਹੜਾ ਭੂੰਦੜ ਪਿੰਡ ਦਾ ਬੰਨ੍ਹ ਆ, ਉਹ ਬਾਈ ਪਿੱਛੇ ਰਹਿ ਜਾਂਦਾ ਹੈਗਾ। ਇਹ ਜਮਾਂ ਘੱਗਰ ਦੇ ਉੱਪਰ ਹੈਗਾ ਬੰਨ੍ਹ। ਤੇ ਇਹਨਾਂ ਨੇ ਇੱਕ ਆਪਦੇ ਤੌਰ ਤੇ ਛੋਟਾ ਜਿਹਾ ਬੰਨ੍ਹ ਪਾਇਆ ਹੋਇਆ ਹੈਗਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਘੱਗਰ ਦਾ ਜਿਹੜਾ ਇੱਥੋਂ ਹੀ ਮੋੜਾ ਪਾ ਦੇ ਤੇ ਇਹਨਾਂ ਵਿਚਾਰਿਆਂ ਦੀ ਬਚਤ ਹੋ ਜੇ, ਹਨਾ। ਆਹ ਦੇਖੋ, ਕਾਫੀ ਏਰੀਆ ਬਈ ਸਾਹਮਣੇ ਜਿਹੜਾ ਬੰਨ੍ਹ ਦੇ ਅੰਦਰਲੀ ਸਾਈਡ ਰਹਿ ਜਾਂਦਾ ਘੱਗਰ ਵਾਲੇ ਪਾਸੇ। ਪਿੱਛੋਂ ਦਾ ਪਾਣੀ ਬਈ ਇਹਦੇ 'ਚ ਬਹੁਤ ਘੱਟ ਆ ਰਿਹਾ। ਜਿਹੜਾ ਇੱਕ ਉਹ ਇੱਧਰ ਅੱਕਾਂ ਵਾਲੀ ਸਾਈਡ ਤੋਂ, ਮੰਦਰਾਂ ਵਾਲੀ ਸਾਈਡ ਤੋਂ ਨਾਲਾ ਜਿਹਾ ਆਉਂਦਾ, ਉਹ 'ਚ ਪਾਣੀ ਬਹੁਤ ਜ਼ਿਆਦਾ ਹੈ। ਇਹ ਅਸਲ ਨਾ ਪਾਣੀ ਉਹਦੇ ਕਰਕੇ ਚੜ੍ਹਿਆ ਹੋਇਆ ਸਾਰਾ। ਤੇ ਅੱਜ ਇੱਕ ਹੋਰ ਪਰਮਾਤਮਾ ਨੇ ਕੰਮ ਕਰਿਆ ਗਾ ਜਿਹੜਾ ਬੱਦਲਵਾਈ ਬਾਈ ਦੁਬਾਰਾ ਹੋ ਗਈ, ਹਨਾ। ਦੁਬਾਰਾ ਅੱਜ ਫਿਰ ਡਰ ਵਾਲਾ ਜਿਹੜਾ ਮਾਹੌਲ ਬਣ ਗਿਆ ਵੀ ਬਾਰਿਸ਼ ਦਾ ਕਿਤੇ ਦੁਬਾਰਾ ਕੰਮ ਸ਼ੁਰੂ ਹੋ ਗਿਆ ਤਾਂ ਬਹੁਤ ਔਖਾ ਹੋ ਜਾਊਗਾ। ਤਾਂ ਦੂਜੀ ਸਾਈਡ ਸਾਹਮਣੇ ਸਾਡਾ ਪਿੰਡ ਰਹਿ ਜਾਂਦਾ ਬਾਈ। ਕੁਦਰਤ ਮਿਹਰਬਾਨ ਹੁੰਦਾ ਤਾਂ ਬਾਈ ਉਦੋਂ ਹੀ ਬਹੁਤ ਕੁਛ ਦੇ ਕੇ ਜਾਂਦਾ, ਤੇ ਜਦੋਂ ਕੁਦਰਤ ਕਹਿਰਬਾਨ ਹੁੰਦਾ ਉਦੋਂ ਲੈ ਕੇ ਵੀ ਬਹੁਤ ਕੁਛ ਜਾਂਦਾ, ਹਨਾ।